ਵਾਲੇ ਜਿੰਦੇ ਹੀ ਲੱਗੇ ਪਏ ਆ, ਬਹੁਤ ਸਵਾਦ ਆ।
ਆ ਲਾਤਾ, ਮੈਂ ਲਾਤਾ, ਮੈਨੂੰ ਪਾਣੀ ਪਾ ਦਿੰਨੀ, ਤੁਸੀਂ ਤਾਂ ਗੌਰ ਹੀ ਨਹੀਂ ਕਰਦੇ ਨਾ ਤੁਸੀਂ ਲਾਉਂਦੇ ਹੋ। ਹੂੰ, ਧੰਨਵਾਦ।
ਧੰਨਵਾਦ। ਅੱਜ ਟੰਗ ਤੇ ਜਾਓ ਮੇਰੇ ਖਾਸਾ ਸਾਰਾ ਤੋੜ ਲਿਓ ਹੈ, ਆ ਚੰਗੀ ਤਰ੍ਹਾਂ ਤੋੜ ਲਿਓ, ਫਿਰ ਵਧੀਆ ਬਣ ਜੂ ਚਟਨੀ।
ਸਾਰਾ ਹੀ ਲਿਆਉਂਦੇ ਆ,
ਘੱਟ ਆ ਇਹ।
ਪੱਟ ਕੇ ਲਿਆਈਏ ਸਾਰਾ।
ਹਾਂ, ਸਾਰੇ ਜੜ੍ਹਾਂ ਹੀ ਪੱਟ ਲਿਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਸਾਰਾ ਦਿਨ ਕੁਝ ਨਹੀਂ ਕੀਤਾ ਹੈਗਾ, ਬਸ ਡਿਊਟੀ ਕੀਤੀ ਤੇ ਇਹਨਾਂ ਦਾ ਕੰਮਕਾਰ ਕੀਤੇ। ਖੈਰ ਵਲੌਗ ਵਗੈਰਾ ਕੁਝ ਨਹੀਂ ਬਣਾਇਆ ਸੀਗਾ ਸਵੇਰ ਦੇ ਅਸੀਂ, ਤੇ ਹੁਣ ਲੱਗਿਆ ਅਸੀਂ ਕੁੰਡੇ ਦੀ ਚਟਨੀ ਰਗੜਨ। ਪਹਿਲਾਂ ਰਗੜਨ ਲੱਗੇ ਸੀਗੇ ਇਹ 'ਚ ਮਿਕਸੀ 'ਚ, ਪਰ ਇਹ 'ਚ ਗੱਲ ਜੀ ਨਹੀਂ ਬਣਦੀ, ਹੁਣ ਰਗੜਾਂਗੇ ਕੁੰਡੇ ਸੋਟੇ ਨਾਲ। ਤੇ ਅੱਜ ਚਟਨੀ ਨਾਲ ਹੀ ਰੋਟੀ ਖਾਣੀ ਹੈਗੀ, ਦਾਲ ਸਬਜ਼ੀ ਕੁਝ ਨਹੀਂ ਬਣਾਈ ਹੈਗੀ। ਕਦੇ ਕਦੇ ਸਵਾਦ ਲੱਗਦੀ ਹੈ ਅਚਾਰ ਨਾਲ, ਚਟਨੀ ਨਾਲ, ਤੇ ਅੱਜ ਇਹ ਤੇ ਹੀ ਖਾਵਾਂਗੇ ਫਿਰ ਰੋਟੀ ਬਣਾ ਕੇ। ਬਾਹਰ ਬਹਿ ਕੇ ਕੁੱਟ ਦਿਆਂਗੇ ਸੋਟੇ ਨਾਲ। ਸੋਟਾ ਸੋਟਾ ਧੋ ਲਿਆ ਚੰਗੀ ਤਰ੍ਹਾਂ, ਤੇ ਇਹ ਸਪੈਸ਼ਲ ਲੈ ਆਪਾਂ ਮੇਲੇ 'ਚ ਲਿਆ ਸੀ ਨਾ ਇਹ, ਮੇਲੇ ਤੋਂ ਲਿਆ ਸੀਗਾ।
ਹੂੰ,
ਛੋਟਾ ਜਿਹਾ, ਇਹਦਾ ਭਾਰ ਘੱਟ ਆ ਇਹਦਾ, ਪਰ ਚਟਨੀ ਰਗੜ ਦੂਗਾ ਇਹ। ਬਾਹਰ ਬਹਿ ਕੇ ਕੁੱਟਦੇ ਆ ਚਟਨੀ। ਇਹ ਲਾਉਂਦੇ ਆ ਰੋਟੀਆਂ ਇੰਨੇ ਕਿ ਬਾਅਦ ਚ ਬਣਾਓ, ਗਰਮ ਗਰਮ ਖਾਵਾਂਗੇ ਹਨਾ ਗਰਮ। ਯਾਰ ਪੁਦੀਨਾ ਥੋੜਾ, ਮੰਮਾ ਨੂੰ ਪੁੱਛ ਕੇ ਕਿ ਪੁਦੀਨਾ ਹੋਰ ਤੋੜ ਲੈਣਾ ਸੀ।
ਜੀ। ਮਾਂ, ਪੁਦੀਨਾ ਘੱਟ ਪੈ ਗਿਆ।
ਘੱਟ ਪੈ ਗਿਆ ਮਤਲਬ?
ਘੱਟ ਆ।
ਪੁਦੀਨਾ ਹੈ ਹੀ ਘੱਟ, ਪੁਦੀਨਾ ਹੋਇਆ ਹੀ ਨਹੀਂ ਹੈਗਾ।
ਹੁਣ ਗੁਰਮੇਹਰ ਆ ਗਿਆ।
ਤੋੜ ਲਓ ਉੱਥੋਂ ਪੱਤੇ ਥੋੜੇ ਜਿਹੇ ਉਹਦੇ, ਉਹਦੇ ਕਿੰਨੇ ਪੱਤੇ ਤੋੜ ਲਏ ਯਾਰ ਹਲਕੇ ਜਿਹੇ।
ਬਾਬੇ ਦੇ ਘਰੋਂ ਲਿਆਓ।
ਆਹ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਨਾ ਪੁਦੀਨਾ ਥੋੜਾ ਸੀਗਾ, ਇਸ ਕਰਕੇ ਮੈਂ ਗੁਆਂਢੀਆਂ ਦੇ ਘਰੇ ਲੈਣ ਆ ਗਈ। ਇੱਥੇ ਇਕੱਲੇ ਅੰਕਲ ਹੀ ਰਹਿੰਦੇ ਨੇ ਤੇ ਪੁਦੀਨਾ ਬਹੁਤ ਜ਼ਿਆਦਾ ਵਾ, ਵਧੀਆ ਹੋਇਆ ਹੋਇਆ। ਥੋੜਾ ਜਿਹਾ ਲੈ ਜਾਊਂਗੀ ਮੈਂ। ਸਾਡੇ ਹੋਇਆ ਹੀ ਨਹੀਂ, ਪਤਾ ਨਹੀਂ ਦੂਜੇ ਤਾਂ ਬਹੁਤ ਹੋਇਆ, ਇਹਨਾਂ ਦਾ ਕਿੰਨਾ ਹੋਇਆ ਹੋਇਆ ਵਧੀਆ ਹੈ ਨਾ। ਇਹਨਾਂ ਦੇ ਪਾਣੀ ਪੂਣੀ ਲੱਗਦਾ ਰਹਿੰਦਾ ਅੰਕਲ ਦੇ,
ਹਾਂਜੀ।
ਆਪਣੇ ਪਾਣੀ ਨਹੀਂ ਦਿੰਦਾ ਕੋਈ।
ਖਾਸਾ ਸਾਰਾ ਤੋੜ ਲਿਓ ਹੈ, ਆ ਚੰਗੀ ਤਰ੍ਹਾਂ ਤੋੜ ਲਿਓ, ਫਿਰ ਵਧੀਆ ਬਣ ਜੂ ਚਟਨੀ।
ਸਾਰਾ ਹੀ ਲਿਆਉਂਦੇ ਆ,
ਘੱਟ ਆ ਇਹ।
ਪੱਟ ਕੇ ਲਿਆਈਏ ਸਾਰਾ।
ਹਾਂ, ਸਾਰੇ ਜੜ੍ਹਾਂ ਹੀ ਪੱਟ ਲਿਆ।
ਇੱਕ ਅੱਧਾ ਪਿਆਜ਼ ਹੋਰ ਪਾ ਰਿਹਾ ਵਿੱਚ, ਕਿਉਂਕਿ ਚਟਨੀ 'ਚ ਪਿਆਜ਼ ਘੱਟ ਪੈ ਗਏ ਸੀਗੇ।
ਨਹੀਂ, ਉਹਨਾਂ ਦੇ ਪੁਦੀਨਾ ਵਧੀਆ ਹੋਇਆ ਹੈ।
ਉਹਨਾਂ ਦੇ ਮਤਲਬ ਉਹਨਾਂ ਦੇ ਵਧੀਆ ਹੋਇਆ, ਖਾਸਾ ਹੋਇਆ, ਪਾਣੀ ਪੈਂਦਾ ਉਹਨਾਂ ਦਾ।
ਪਹਿਲਾਂ ਪੁਦੀਨਾ ਘਟ ਗਿਆ ਸੀਗਾ ਸਾਡਾ ਤੇ ਚਟਨੀ ਵੀ ਥੋੜੀ ਬਣਨੀ ਸੀਗੀ, ਤੇ ਉਹਨਾਂ ਨਾਲ ਆਪਣੇ ਗੁਆਂਢੀ ਰਹਿੰਦੇ ਨੇਗੇ, ਇਹਨਾਂ ਦੇ ਜਾ ਕੇ ਲੈ ਕੇ ਆਏ। ਇਹ ਵਧੀਆ ਨੇ ਵਿਚਾਰੇ, ਇਹ ਘੱਟ ਹੀ ਰਹਿੰਦੇ ਇੱਥੇ ਇਹ, ਕਿਉਂਕਿ ਇਕੱਲੇ ਆਪ ਹੀ ਰਹਿੰਦੇ ਆ। ਫੈਮਿਲੀ ਇਹਨਾਂ ਦੀ ਰੋਪੜ ਕੰਨੀ ਰਹਿੰਦੀ ਹੈ, ਅਨੰਦਪੁਰ ਸਾਹਿਬ ਦੇ ਕੋਲੇ ਪਿੰਡ ਹੈ ਇਹਨਾਂ ਦਾ ਹਨਾ, ਤੇ ਉੱਥੇ ਚਲੇ ਜਾਂਦੇ ਆ ਇਹ ਵੀਕਐਂਡ ਤੇ। ਉਹ ਇਹਨੂੰ ਕੱਟਣਾ ਵੀ ਸੀ, ਇਹ ਤਾਂ ਉਹੀ ਕਰਦੇ ਮਰ ਜਾਂਗੇ ਇਹਨੂੰ। ਆ ਲੈ, ਆ ਲਾ ਦੇ ਰੰਗ ਇਹਨੇ। ਇੱਕ ਪਿਆਜ਼ ਕੱਟਣ ਨੂੰ ਕਿਹਾ ਸੀ ਹੈਂ, ਉਹ ਵਿੱਚ ਇਹਦੇ ਮੈਨੂੰ ਲੱਗਦਾ ਦੂਜਾ ਛਿਲਕਾ ਨਾਲ ਸੁੱਕਾ, ਉਹ ਨਹੀਂ ਬਣਨਾ ਨਹੀਂ ਹੈਗਾ।
ਨਹੀਂ, ਐ ਵੀ ਐ ਵੀ ਵਧੀਆ ਹੋ ਜਾਂਦਾ, ਐ ਵਧੀਆ ਹੋ ਜਾਂਦਾ। ਪਰ ਮੱਛਰ ਬਹੁਤ, ਅੱਧਾ ਮੱਛਰ ਵਿੱਚ ਕੁੱਟ ਦੋਗੇ।
ਉਹ ਯਾਰ ਮੱਛਰ ਇਹਦੇ ਨੇੜੇ ਉਹੀ ਨਹੀਂ ਆਉਂਦਾ ਹੁੰਦਾ ਹੈਗਾ। ਆ ਪੁਦੀਨਾ ਇੱਥੇ ਬੀਜਿਆ ਹੋਇਆ, ਕੋਈ ਮੱਛਰ ਫਿਰਦਾ ਉਹ ਤੇ ਫਿਰ ਫਾਲਤੂ
ਕਿਹਦੇ ਨਾਲ ਪੁਦੀਨੇ ਕੋਲ ਤਾਂ ਬਹੁਤ ਮੱਛਰ ਆ।
ਹੈਗਾ।
ਹੂੰ
ਉਹ 'ਚ ਕਿਹੜਾ ਹੱਡੀ ਹੁੰਦੀ ਹੋਣੀ ਆ, ਸਭ ਖਾ ਜਾਂਗੇ ਆਪਾਂ, ਕੀ ਤਾਂ ਵਧੀਆ ਟੇਸਟ ਬਣ ਜੇ।
ਇਹ ਕਿਤੇ ਕਿਤੇ ਕੰਮ ਕਰਦੇ ਹੁੰਦੇ ਆ ਮਾੜਾ ਮੋਟਾ, ਚਟਨੀ ਕੁੱਟਣ ਦਾ ਕਰ ਲਿਆ ਕਦੇ।
ਹਾਂ ਹਾਂ, ਸਾਗ ਕਿਹਨੇ ਘੋਟਿਆ ਸਾਰਾ ਸਾਲ? ਪੂਰੇ ਸਿਆਲ ਮੈਂ ਹੀ ਸਾਗ ਘੋਟਿਆ। ਕਦੇ ਕਦੇ ਕੰਮ ਕਰਦੀਆਂ ਐ ਕਰਦੀਆਂ ਆਪਾਂ ਰਲ ਕੇ ਘੋਟਿਆ।
ਮੈਂ ਮੈਂ
ਚਲੋ ਹੁਣ ਠੀਕ ਆ, ਹੁਣ ਚਟਨੀ ਵੀ ਰਲ ਕੇ ਬਣਾ ਰਹੇ ਆ। ਪੁਦੀਨਾ ਤੁਸੀਂ ਤੋੜਤਾ, ਇੱਕ ਪਿਆਜ਼ ਇਹਨੇ ਲਿਆ ਤਾ, ਤੇ ਉਹ ਨਾਲ ਜਾ ਕੇ।
ਰਲ ਮਿਲ ਕੇ ਕੰਮ ਕਰਕੇ ਨਾ ਖੁਸ਼ੀ ਖੁਸ਼ੀ ਨਾਲ ਵਧੀਆ ਰੋਟੀ ਖਾਧੀ ਜਾਂਦੀ ਹੈ।
ਸਹੀ ਗੱਲ ਆ, ਕਦੇ ਕਦੇ ਆਹ ਖਾਣੀ ਚਾਹੀਦੀ ਹੈ ਚਟਨੀ ਚੁਟਨੀ, ਆਪਾਂ ਖਾਂਦੇ ਨਹੀਂ ਹੈਗੇ।
ਉਹ ਸਵਾਦ ਨਹੀਂ ਲੱਗਦਾ, ਹੁਣ ਕੀ ਕਰੀਏ?
ਕੀ ਸਵਾਦ ਲੱਗਦਾ ਹੈਗਾ
ਰੋਜ਼ ਰੋਜ਼ ਦਾਲਾਂ ਵੀ ਨਹੀਂ ਸਵਾਦ ਲੱਗਦੀਆਂ, ਸਬਜ਼ੀਆਂ ਵੀ ਬਣਾ।
ਉਹੀ ਸਬਜ਼ੀਆਂ ਹਨਾ, ਬੇਮੌਸਮੀ ਆਈਆਂ ਪਈਆਂ ਸਬਜ਼ੀਆਂ ਵੀ। ਭਿੰਡੀ ਕਿੰਨੀ ਐਡਵਾਂਸ ਆ ਗਈ ਹਨਾ।
ਹੂੰ
ਲੈ ਆ ਤੋਰੀਆਂ ਆਈਆਂ ਪਈਆਂ ਨੇ, ਤੋਰੀਆਂ
ਉਹ ਸਟੋਰ ਵਾਲੇ ਸਾਰਾ ਕੁਝ ਸਟੋਰ ਵਾਲਾ।
ਪਤਾ ਨਹੀਂ ਨਾ ਸਟੋਰ ਵਾਲਾ ਨਹੀਂ, ਉਹ ਪਹਿਲਾਂ ਹੀ ਬੀਜ ਬੂਜ ਲੈਂਦੇ ਆ ਕਿ ਉਹ ਲਾ ਕੇ ਆਪਦਾ, ਉਹ ਜਿਹੜੇ ਤਰਪਾਲਾਂ ਜਿਹੀਆਂ ਪਾ ਲੈਂਦੇ ਨੇ ਚੱਟੀਆਂ ਜਿਹੀਆਂ, ਉਹਨਾਂ 'ਚ ਐਡਵਾਂਸ ਹੀ ਪੀ ਲੈਂਦੇ ਨੇ ਠੰਡ ਤੋਂ ਬਚਾ ਕੇ।
ਤੁਸੀਂ ਸੋਟਾ ਹੀ ਮਾਰ ਰਹੇ, ਜਿਵੇਂ ਸੱਟ ਲੱਗਦੀ ਹੁੰਦੀ ਸੋਟੇ ਦੇ।
ਉਹ ਆਹ ਨਾ ਟੁੱਟ ਜੇ ਨਵਾਂ ਹਲੇ, ਮੈਂ ਕਿਹਾ ਪਹਿਲਾਂ ਚੈੱਕ ਕਰ ਲਈਏ ਇਹਨੂੰ।
ਮੈਂ ਕੁੱਟੀ ਸੀ ਚਟਨੀ ਪਹਿਲਾਂ ਚ, ਹਾਂ ਬਹੁਤ ਸਵਾਦ।
ਇਹ ਚ ਕਿਹੋ ਜਿਹੀ ਬਣੀ ਸੀ? ਮੋਟੀ ਮੋਟੀ ਤਾਂ ਨਹੀਂ ਸੀ ਕਿਤੇ?
ਨਾ ਇਹਦਾ ਕੁੱਟਣ ਦਾ ਤਰੀਕਾ ਹੁੰਦਾ, ਬੰਦਾ ਵਧੀਆ ਚਾਹੀਦਾ ਕੁੱਟਣ ਵਾਲਾ।
ਆ ਜਾਓ ਫਿਰ, ਆ ਜਾਓ। ਬਈ ਡੈਡੀ ਰੱਖ ਕਰਦੇ ਹੁੰਦੇ ਸੀ ਨਾ ਚਟਨੀ, ਮੈਂ ਕਹਿੰਦਾ ਅੱਧਾ ਪੌਣਾ ਘੰਟਾ ਲੱਗ ਜਾਣਾ ਉਹਨਾਂ ਨੇ, ਮਲਾਈ ਵਰਗੀ ਬਣਾ ਦਿੰਦੇ ਸੀਗੇ। ਇਹ ਮਲਾਈ ਪਾ ਕੇ ਵੀ ਬਹੁਤ ਸਵਾਦ ਆਉਂਦੀ ਸੀ।
ਰੋਟੀ ਮਲਾਈ ਲੈ ਕੇ ਖਾ ਲਓ।
ਨਹੀਂ, ਮਲਾਈ ਵਿੱਚ ਪਾਵਾਂਗੇ ਨਾ ਚਟਨੀ ਦੇ, ਮੈਨੂੰ ਪਾ ਦੇ ਅੱਡ ਤੋਂ।
ਨਹੀਂ ਨਹੀਂ, ਸਾਰੇ ਨਹੀਂ ਖਾਂਦੇ।
ਨਹੀਂ, ਇਹ ਚ ਨਹੀਂ ਪਾਉਣੀ, ਜਦੋਂ ਜਿਹਨੇ ਖਾਣੀ ਆ ਥੋੜੀ ਮਲਾਈ ਪਾ ਲਓ ਆਪਦੀ, ਬਹੁਤ ਸਵਾਦ ਲੱਗਦੀ ਹੈ ਮਲਾਈ ਪਾ ਕੇ। ਹੁਣ ਇੱਕ ਦਿਨ ਆਪਾਂ ਬਣਾਉਣੀ ਹੈਗੀ ਚੁੱਲ੍ਹੇ ਤੇ ਉਹ ਛੋਲਿਆਂ ਦੀ ਦਾਲ।
ਅੱਜ ਮੈਂ ਬਹੁਤ ਖੁਸ਼ ਹਾਂ, ਮੈਨੂੰ ਅੱਜ ਰੋਟੀ ਖਾਣ ਦੀ ਵੀ ਲੋੜ ਨਹੀਂ ਹੈਗੀ, ਕਿਉਂਕਿ ਅੱਜ ਜਿਹੜੇ Bassi vlog ਵਾਲੇ ਆ ਦੀਦੀ, Bassi family ਵਾਲੇ ਤੇ ਸੋਨੂ ਦੀਦੀ ਆ ਜਿਹੜੇ ਨਾ ਵੱਡੇ ਸਿਸਟਰ, ਉਹਨਾਂ ਨੇ ਮੇਰੀ ਅੱਜ ਫੋਨ ਤੇ ਗੱਲ ਹੋਈ ਆ, ਮੈਨੂੰ ਬਹੁਤ ਖੁਸ਼ੀ ਆ ਹੋਈ ਆ।
ਉਹ ਜਿਹੜੀ ਸੋਨੂੰ ਦੇ
ਮੈਂ ਬਹੁਤ ਖੁਸ਼ ਹਾਂ ਅੱਜ। ਰੋਟੀ ਨਾ ਖਾਊਂਗੀ ਮੈਂ ਤਾਂ ਵੀ ਚੱਲੂਗਾ, ਇੰਨੀ ਖੁਸ਼ ਹਾਂ ਮੈਂ, ਕਿਉਂਕਿ ਮੈਂ ਬਹੁਤ ਟਾਈਮ ਤੋਂ,
ਹੋਰ ਉਹ ਆਪਣੇ ਵਲੌਗ ਦੇਖਦੇ ਜਦੋਂ ਹਨਾ ਆਪਣੇ ਵੀ
ਕਿਉਂਕਿ ਮੈਂ ਬਹੁਤ ਲੱਕੀ ਆ ਸਾਡੇ ਉਹਨਾਂ ਨੇ ਵਲੌਗ ਦੇਖਿਆ। ਮੈਂ ਮੈਂ ਨਾ ਬਹੁਤ ਟਾਈਮ ਤੋਂ ਉਹਨਾਂ ਦੇ ਸਾਰਿਆਂ ਦੇ ਵਲੌਗ ਦੇਖਦੀ ਹੁੰਦੀ ਸੀਗੀ, ਸੋਨੂ ਦੀਦੀ ਦੇ, ਗਗਨ ਦੀਦੀ ਦੇ, ਅਮਨ ਦੀਦੀ ਦੇ, ਬਲਵਿੰਦਰ ਵੀਰ ਜੀ ਦੇ, ਸਾਰਿਆਂ ਦੇ ਦੇਖਦੀ ਸੀ ਮੈਂ।
ਇਹ ਨਾਲੇ
ਚਾ ਇੱਕ ਸਿਮਰਨ ਆ ਬੇਟੀ ਉਹਨਾਂ ਦੇ, ਉਹਨਾਂ ਦਾ ਵੀ ਚੈਨਲ ਬਣ ਗਿਆ ਹੁਣ। ਤੇ ਸਾਰੇ ਉਹਨਾਂ ਦੇ ਬਲੌਗ ਬਹੁਤ ਵਧੀਆ ਹੁੰਦੇ ਨੇ, ਬਹੁਤ ਜ਼ਿਆਦਾ ਵਧੀਆ ਹੁੰਦੇ ਨੇ।
ਉਹਦੇ ਨਾਲ ਆਪਣੀ ਸੰਗਰੂਰ ਹੀ ਰਹਿੰਦੇ ਨੇ, ਕਿੰਨੀ ਵਾਰ ਆਪਾਂ ਗਏ ਆ, ਪਤਾ ਹੀ ਨਹੀਂ ਸੀ।
ਮੈਨੂੰ ਤਾਂ ਪਤਾ ਸੀਗਾ ਵੀ ਸੰਗਰੂਰ ਰਹਿੰਦੇ ਨੇ ਉਹ।
ਅੱਛਾ, ਪਤਾ ਸੀ ਆ ਕਰਨਾ ਬਣਾਉਣੀ ਤਸੱਲੀ ਬਖਸ਼ ਚਟਨੀ ਬਣੂ ਪੂਰੀ ਐ, ਉਂਗਲਾਂ ਉਂਗਲਾਂ ਤੁਹਾਡੀ ਉਂਗਲਾਂ ਵੀ ਰਹਿਣੀਆਂ ਹੱਥ ਤੇ।
ਸਾਰੇ ਰੋਟੀ ਖਾਣ ਰੋਟੀ ਖਾਣ ਤੋਂ ਬੈਠੇ ਸਾਰੇ।
ਕਿੰਨੀਆਂ ਬਣਾਤੀਆਂ ਰੋਟੀਆਂ? ਹਲੇ ਤਾਂ ਰੋਟੀ ਲਾਉਣੀ ਆ, ਖਾਣ ਤੋਂ ਬੈਠੇ ਆ।
ਰੋਟੀ ਗਰਮ ਗਰਮ ਹੀ ਲਾਉਂਗੀ।
ਬਸ ਫਿਰ ਚਟਨੀ ਵੀ ਤਾਜ਼ੀ ਤਾਜ਼ੀ ਮਿਲੂ ਤੁਹਾਨੂੰ ਐ ਮਲਾਈਦਾਰ ਪੂਰੀ।
ਬਾਹਲੀ ਕੁੱਟੀ ਵੀ ਨਹੀਂ ਵਧੀਆ ਲੱਗਦੀ ਮੈਨੂੰ ਇਹ,
ਬਸ ਬਹੁਤ ਆ ਫਿਰ ਇਹਦਾ ਮਤਲਬ ਬਹੁਤ ਹੈ। ਬਰੀਕ ਕਰਾਂਗੇ, ਸਵਾਦ ਲੱਗੂਗੀ।
ਬਾਹਲੀ ਨਾ ਕੁੱਟੋ। ਨਹੀਂ ਤੇ ਨਾ ਲਾਲ ਮਿਰਚ ਲਿਆ ਕੇ ਬਾਹਰੋਂ ਚਟਨੀ ਕੁੱਟਾਂਗੇ।
ਉਹਨੇ ਇਹ 'ਚ ਮਿਰਚਾਂ ਪਾਈਆਂ ਨੇ ਹਰੀਆਂ?
ਹੈ ਨਹੀਂ ਆ।
ਜਮਾ ਹੀ ਹੈ ਨਹੀਂ ਮਿਰਚ ਕੋਈ ਵੀ। ਉਹ ਮਿਰਚ ਹਰੀ ਪਾ ਕੇ ਤਾਂ ਗੱਲ ਬਣਨੀ ਸੀਗੀ। ਅਚਾਰ ਵਾਲੀ ਸੁੱਟ ਲੈ ਇੱਕ ਅੱਧੀ ਲਿਆ ਕੇ। ਹੈਂ, ਲਓ ਜੀ, ਰੋਟੀ ਲੱਗੀ ਬਣਨ ਹੁਣ ਤੇ ਖਾਂਦੇ ਆ ਚਟਨੀ ਨਾਲ। ਮੈਂ ਤਾਂ ਮਲਾਈ ਪਾ ਕੇ ਖਾਊਂਗਾ ਨਾਲ। ਗਰਮਾ ਗਰਮ ਰੋਟੀ ਸਵਾਦ ਬਹੁਤ ਲੱਗੂਗੀ ਇਹਦੇ ਨਾਲ। ਹੂੰ ਗੇੜਾ ਲਾ ਕੇ ਆਵਾਂਗਾ ਉਦੋਂ ਬਾਅਦ 'ਚ ਰੋਟੀ ਰੂਟੀ ਖਾ ਕੇ, ਹਨਾ?
ਮੈਂ ਤਾਂ ਖਾਣੀ ਨਹੀਂ,
ਗੇੜਾ ਤਾਂ ਲਾਉਣਾ ਹੋਊਗਾ, ਗੇੜਾ ਵੀ ਨੀ ਲਾਉਣਾ?
ਗੇੜਾ ਲਾਇਆ ਹੂੰ। ਰੋਜ਼ ਰੋਜ਼ ਸਵਾਦ ਨੀ ਲੱਗਦਾ ਦਾਲ ਸਬਜ਼ੀ ਬਣਾਉਣਾ, ਇਹਦੇ ਨਾਲ ਵਧੀਆ ਲੱਗੂਗੀ।
ਅੱਜ ਬਹੁਤ ਵਧੀਆ ਲੱਗੂਗੀ ਚਟਨੀ ਨਾਲ। ਹਾਂ, ਫਿਰ ਦੂਜੇ ਦਿਨ ਨੂੰ ਦਾਲ ਸਬਜ਼ੀ ਵੀ ਸਵਾਦ ਲੱਗਦੀ ਆ।
ਹੂੰ ਫੜਾਇਆ ਹੁਣ।
ਪਾਣੀ ਬਾਅਦ ਚ ਦੇ ਆਊਂਗਾ, ਹਨਾ? ਆਹ ਰੋਟੀ ਖਾ ਲਓ, ਅੱਜ ਚਟਨੀ ਰਗੜੀ ਹੈਗੀ। ਮੈਂ ਦੋ ਰੋਟੀਆਂ ਖਾ ਲੂੰ ਘੱਟੋ ਘੱਟ ਅੱਜ ਚਟਨੀ ਨਾਲ।
ਜਿੰਨੀ ਮਰਜ਼ੀ ਰੋਟੀ ਖਾਓ, ਰੋਟੀ ਪੱਕੀ ਜਾਂਦੀ ਹੈ
ਹੂੰ ਆਹ ਕਿਹਦੀ ਪਾਈ ਪਈ ਆ?
ਗੁਰਮੇਹਰ ਦੀ।
ਲੈ ਵੀ ਕਾਕਾ,
ਸਵਾਦ ਆ,
ਰੋਜ਼ ਖਾ ਲਿਆ ਕਰੀ ਚਟਨੀ ਨਾਲ ਹੀ। ਹਾਂ, ਨਾਲੇ ਕਹਿੰਦੇ ਸਵਾਦ ਆ।
ਖਵਾ ਦਿਆ ਕਰੋ
ਬੈਠੇ ਗੱਲਾਂ ਨਾ ਮਰ ਜਾ, ਰੋਟੀ ਨਿਬੇੜ ਲਓ ਛੇਤੀ। ਗੱਲਾਂ ਕਾਹਤੋਂ ਮਰੀ ਜਾਂਦੇ? ਰੋਟੀ ਖਾਂਦੇ ਬੋਲਦੇ ਨਹੀਂ ਹੁੰਦੇ। ਠੀਕ ਆ, ਖਾਓ ਛੇਤੀ ਛੇਤੀ। ਚਟਨੀ ਆਪਾਂ ਹਫਤੇ ਦੀ ਬਣਾ ਲਈ, ਹੁਣ ਹਫਤਾ ਚਟਨੀ ਚੱਲਣੀ ਆ। ਠੀਕ ਆ,
ਇੰਨੀ।
ਥੋੜੀ ਥੋੜੀ ਮਿਲਿਆ ਕਰੂਗੀ ਨਾ ਫਿਰ। ਉਹ ਹਫਤਾ ਚਲਾਉਣੀ ਆ ਜਿੰਨੀ ਬਣ ਗਈ ਹੁਣ। ਓਕੇ।
ਸਵੇਰੇ ਵੀ ਰੱਖ ਲਈ ਥੋੜੀ ਜਿਹੀ, ਮੈਂ ਖਾਊਂਗਾ ਚਟਨੀ ਸਵੇਰੇ।
ਤੁਸੀਂ ਹੁਣ ਖਾਈ ਲੈਣੀ ਹੈ, ਮੈਂ ਨਹੀਂ ਖਾਣੀ ਹੁਣ, ਮੈਂ ਸਵੇਰੇ ਖਾ ਸਕਦੀ।
ਫਿਰ ਜੇ ਮੈਂ ਦੋ ਵਾਰ ਖਾਣੀ ਹੈਗੀ।
ਨਹੀਂ ਹੈ ਨਹੀਂ ਗੀ।
ਥੋੜੀ ਰੱਖਦੇ ਯਾਰ, ਆਖਰੀ ਰੋਟੀ ਆ ਇਹ। ਮਲਾਈ ਵੀ ਖਾਊਂਗਾ ਥੋੜੀ ਜਿਹੀ ਮੈਂ। ਵੈਸੇ ਤਾਂ ਮੋਟੇ ਹੁੰਦੇ ਆ ਮਲਾਈ ਨਾਲ, ਪਰ ਸਵਾਦ ਲੱਗਦੀ ਚਟਨੀ ਚ ਪਾ ਕੇ ਨਾ, ਮਿਕਸ ਕਰਕੇ ਬਹੁਤ ਸਵਾਦ ਲੱਗਦੀ ਹੈ।
ਖੁੱਲੇ ਦੇ ਵਿੱਚ ਪਾ ਦਾਂ
ਇਹ ਥੋੜੀ ਪਾਉਣੀ ਆ ਫਿਰ ਸਾਰੀ ਚਟਨੀ ਖਾ ਲਾਂ ਮੈਂ?
ਮਲਾਈ। ਹਾਂ।
ਪਾ ਦੋ, ਵਿੱਚ ਹੀ ਪਾ ਦੋ। ਹਾਂ, ਕਾੜੀ ਕਾੜੀ ਜੀ ਪਾਈ, ਪਤਲੀ ਨਾ ਪਾਈ ਮਲਾਈ ਯਾਰ।
ਦੇਖੋ ਕਿੰਨੀ ਪਾਵਾਂ।
ਹੂੰ ਬਹੁਤ ਆ, ਬਹੁਤ ਬਹੁਤ ਬਹੁਤ। ਮਿਕਸ ਕਰਦੇ ਇਹਨੂੰ। ਵਾਹ, ਬਣ ਗਈ ਗੱਲ।
ਸਾਰੇ ਤੁਸੀਂ ਵੀ ਖਾਇਆ ਕਰੋ ਕਦੇ ਕਦੇ ਐ ਰੋਟੀ, ਸਵਾਦ ਲੱਗਦੀ। ਪਰ ਇਹ ਸੰਗਰੂਰ ਵਾਲੇ ਖਾਂਦੇ ਆ ਖਾਸ ਕਰਕੇ, ਸੰਗਰੂਰ ਚ ਇਹ ਗੱਲ।
ਬਹੁਤ ਜ਼ਿਆਦਾ। ਹੂੰ
ਪਰ ਸੰਗਰੂਰ ਚ ਰੋਟੀ ਐਂ ਖਾਂਦੇ ਦੇਖਿਆ ਮੈਂ, ਮਲਾਈ ਦੇ ਵਿੱਚ ਪਾ ਕੇ ਜਾਂ ਮਲਾਈ ਦੇ ਨਾਲ। ਲੁਧਿਆਣੇ ਵਾਲੇ ਏਰੀਆ 'ਚ ਤਾਂ ਖਾਂਦਾ ਨਹੀਂ ਸੀ ਕੋਈ, ਜੇ ਖਾਂਦਾ ਉਹ ਮੈਨੂੰ ਪਤਾ ਨਹੀਂ ਹੈਗਾ, ਪਰ ਅਸੀਂ ਨਹੀਂ ਸੀ ਖਾਂਦੇ। ਮੈਂ ਇੱਥੇ ਆ ਕੇ ਖਾਣ ਲੱਗੀ ਹਾਂ।
ਸਵਾਦ ਲੱਗਦੀ ਹੈ।
ਹੂੰ ਸਵਾਦ ਲੱਗਦੀ ਹੈ।
ਤੇ ਦਹੀਂ ਪਾ ਕੇ ਸਬਜ਼ੀ ਕਿੰਨਾ ਸਵਾਦ ਲੱਗਦਾ, ਉਹ ਵੀ ਇੱਥੇ ਹੀ ਲੱਗੇ ਖਾਣਾ ਕੇ।
ਉਹ ਤਾਂ ਲੁਧਿਆਣੇ 'ਚ ਖਾਂਦੇ ਆ, ਉਹ ਤਾਂ ਲੁਧਿਆਣੇ 'ਚ ਖਾਂਦੇ ਆ।
ਹੂੰ ਨਹੀਂ ਫਿਰ ਵਾਲੇ ਜਿੰਦੇ ਹੀ ਲੱਗੇ ਪਏ ਆ। ਬਹੁਤ ਸਵਾਦ ਆ। ਜੇ ਆਪਣੇ ਪੁਦੀਨਾ ਹੋਰ ਲਾ ਲਈਏ ਆਪਾਂ, ਦੂਜੇ ਦੀ ਇਹਨੂੰ ਬਣਾਇਆ ਕਰੀਏ।
ਜਿੰਨਾ ਆਪਣੇ ਹੋ ਹੀ ਨਹੀਂ ਰਿਹਾ।
ਪਰ ਉਹ ਮਿੱਟੀ ਰੇਤ ਦੀ ਆ, ਕੀ ਕਾਰਨ ਹੁੰਦਾ।
ਜਿੰਨਾ ਗਾਹ ਲਾਤਾ ਮੈਂ ਲਾਤਾ, ਮੈਨੂੰ ਪਾਣੀ ਪਾ ਦਿੰਦੀ, ਤੁਸੀਂ ਤਾਂ ਗੌਰ ਹੀ ਨਹੀਂ ਕਰਦੇ ਨਾ ਤੁਸੀਂ ਲਾਉਂਦੇ ਹੋ। ਹੂੰ ਧੰਨਵਾਦ।
ਧੰਨਵਾਦ। ਅੱਜ ਟੰਗ ਤੇ ਜਾਓ ਮੇਰੇ। ਸਾਰਿਆਂ ਨੇ ਰੋਟੀ ਖਾਣੀ ਆ, ਚੌਧਰੀ ਹਲੇ ਰੋਟੀ ਲਈ ਬੈਠਾ ਆਪਦੀ।
ਖਾ ਲਈ।
ਕਿੱਥੋਂ ਖਾ ਲਈ? ਚਟਨੀ ਖਤਮ ਕਰਦੇ ਸਾਰੀ, ਆਖਰੀ ਬੁਰਕੀ ਆ। ਚੱਟ ਜਾ ਉਂਗਲਾਂ ਨਾਲ, ਮੈਂ ਤਾਂ ਚੱਟ ਗਿਆ ਸਾਰੀ ਕੌਲੀ। ਹੈਂ, ਬਸ ਪੜ੍ਹਾਈ ਚਾਲੂ ਹੋਣਾ ਨਹੀਂ, ਪੇਪਰ ਨੇਗੇ ਅਗਲੇ ਹਫਤੇ ਤੋਂ। ਪਰ ਛੁੱਟੀਆਂ ਬਹੁਤ ਨੇ ਪੇਪਰਾਂ 'ਚ ਇਹਨਾਂ ਨੂੰ, ਹਨਾ?
ਇਹ ਪੇਪਰ ਥੋੜੀ ਟੈਸਟ ਹੀ ਹੁੰਦੇ ਆ ਵੀਹ ਨੰਬਰਾਂ ਦੇ
ਆਹੋ, ਇੰਟਰਨਲ ਲਾ ਲਓ।
ਇੱਕ ਗੱਲ ਨਾਲ।